ਲਓ ਜੀ ਦੋਸਤੋ, ਅੱਜ ਪਿੰਡ ਸੁਲਤਾਨਪੁਰ ਵਿਖੇ ਸਪਰੇਅ ਕਰ ਰਹੇ ਹਾਂ ਤੇ ਦੇਖ ਸਕਦੇ ਹੋ ਤੁਸੀਂ ਕੰਮ ਦੀ ਕੁਆਲਿਟੀ। ਤੇ ਕਿਸੇ ਵੀ ਵੀਰ ਭਰਾ ਨੇ ਸਪਰੇਅ ਦੀ ਕੰਟੈਕਟ ਕਰਨਾ ਹੋਵੇ ਆਪਣੇ ਨਾਲ ਤਾਂ ਜ਼ਰੂਰ ਕਰਿਓ। ਪਿੰਡ ਅਲਾਲ, ਮੋਬਾਈਲ ਨੰਬਰ ਪੰਜ ਸੱਤ ਅੱਠ ਚਾਰ ਨੌਂ ਸੈਂਤੀ ਨੌਂ ਅਠਵੰਜਾ। ਸੋ ਕਿਸੇ ਵੀ ਭਰਾ ਨੇ ਬੂਮ ਨਾਲ ਅਲਾਲ ਦੇ ਆਸ-ਪਾਸ ਏਰੀਏ ਦੇ ਵਿੱਚ ਸਪਰੇਅ ਕਰਵਾਉਣੀ ਹੋਵੇ ਤਾਂ ਜ਼ਰੂਰ ਕੰਟੈਕਟ ਕਰਿਓ। ਦਵਾਈ ਵੀ ਹਾਜ਼ਰ ਆ ਆਪਣੇ ਕੋਲੇ ਤੇ ਬੂਮ ਵੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੰਟੈਕਟ ਕਰਨ ਦੇ ਲਈ ਮੋਬਾਈਲ ਨੰਬਰ ਪੰਜ ਸੱਤ ਅੱਠ ਚਾਰ ਨੌਂ ਸੈਂਤੀ ਨੌਂ ਅਠਵੰਜਾ, ਪੰਜ ਸੱਤ ਅੱਠ ਚਾਰ ਨੌਂ ਸੈਂਤੀ ਨੌਂ ਅਠਵੰਜਾ, ਬਾਹਠ ਅੱਠ ਸੌ ਛੇ ਇਕਤਾਲੀ ਦੋ ਸੌ ਨੌਂ, ਬਾਹਠ ਅੱਠ ਸੌ ਛੇ ਇਕਤਾਲੀ ਦੋ ਸੌ ਨੌਂ। ਸੋ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਤੇ ਆਪਣਾ ਵੀਰੇ ਦਵਾਈਆਂ ਦਾ ਕੰਮ ਹੈਗਾ ਤੇ ਬੂਮ ਰੱਖਿਆ ਹੋਇਆ। ਕਿਸੇ ਵੀ ਵੀਰ ਭਰਾ ਨੇ ਸਪਰੇਅ ਕਰਵਾਉਣੀ ਆ ਕਿਰਾਏ ਤੇ, ਤੇ ਦਵਾਈ ਵੀ ਹਾਜ਼ਰ ਆ, ਦਵਾਈ ਲੈਣੀ ਆ ਕਿਸੇ ਨੇ ਤਾਂ ਜਰੂਰ ਕੰਟੈਕਟ ਕਰੋ। ਅਲਾਲ ਦਾ ਆਸ-ਪਾਸ ਦਾ ਏਰੀਆ ਤੇ ਅੱਠ ਦਸ ਕਿਲੋਮੀਟਰ ਜਿੱਥੇ ਵੀ ਕੋਈ ਜ਼ਰੂਰਤ ਆ ਤਾਂ ਜਰੂਰ ਸੇਵਾ ਦਾ ਮੌਕਾ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।